ਮਾਨਯੋਗ ਐਸਐਸਪੀ ਫ਼ਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਸਿੱਧੂ ਵੱਲੋਂ ਸਖਤ ਨਿਰਦੇਸ਼ ਸੀਗੇ ਕਿ ਤੀਹ ਜੂਨ ਆਖਰੀ ਤਾਰੀਖ ਹੈ ਜਿਹੜਾ ਨਾਰਮਲ ਨੰਬਰ ਪਲੇਟ ਲਾਉਣ ਲਈ। ਇੱਕ ਜੁਲਾਈ ਤੋਂ ਜਿਹੜਾ ਹਾਈ ਸਿਕਿਉਰਿਟੀ ਨੰਬਰ ਪਲੇਟ ਹੈ, ਉਹ ਲਾਣਾ ਹੈ। ਇਸ ਲਈ ਅੱਜ ਇੱਕ ਅਨੋਖਾ ਉਪਰਾਲਾ ਕੀਤਾ ਗਿਆ ਹੈ। ਜਿਹੜੀ ਗੱਡੀਆਂ ਵਿੱਚ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗਿਆ ਹੋਇਆ ਸੀ, ਉਹਨੂੰ ਸਨਮਾਨਿਤ ਜਿਹੜਾ ਫੂਲ ਹੈ, ਰੋਜ਼ ਦਾ ਫੂਲ ਦੇ ਕੇ ਕੀਤਾ ਜਾ ਰਿਹਾ ਹੈ। ਜਿਹੜੀ ਗੱਡੀ ਵਿੱਚ ਨਹੀਂ ਲੱਗਿਆ ਹੋਇਆ ਹਾਈ ਸਿਕਿਉਰਿਟੀ ਨੰਬਰ ਪਲੇਟ, ਉਹਦਾ ਚਲਾਨ ਕੀਤਾ ਜਾ ਰਿਹਾ ਹੈ ਤੇ ਜਿਹੜੇ ਲੋਕ ਕਹਿ ਰਹੇ ਹੈ ਕਿ ਉਹ ਲਵਾ ਲਾਂਗੇ, ਉਹਦਾ ਜਿਹੜਾ ਨੰਬਰ ਪਲੇਟ ਹੈ ਉਹ ਉਤਰਵਾਇਆ ਜਾ ਰਿਹਾ ਹੈ ਤੇ ਉਹਨੂੰ ਮੌਕਾ ਦੇ ਦਿਆ ਜਾ ਰਿਹਾ ਹੈ ਕਿ ਉਹ ਜਿਹੜਾ ਹਾਈ ਸਿਕਿਉਰਿਟੀ ਨੰਬਰ ਪਲੇਟ ਹੈ, ਉਹ ਲਵਾ ਲੈਣ ਆਪਣੀ ਗੱਡੀ 'ਚ।
ਜੇ ਗੱਲ ਕੀਤੀ ਜਾਵੇ ਸਰਕਾਰੀ ਗੱਡੀਆਂ ਸਰਕਾਰੀ ਗੱਡੀਆਂ ਜਿਨ੍ਹਾਂ ਤੇ ਨਹੀਂ ਲੱਗਾ, ਉਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਜਾ ਰਹੀ ਹੈ ਕਿ ਨਹੀਂ?
ਜਿੰਨੀਆਂ ਵੀ ਸਰਕਾਰੀ ਗੱਡੀਆਂ ਹੈਗੀਆਂ, ਤੁਸੀਂ ਮੇਰੀ ਵੀ ਸਰਕਾਰੀ ਗੱਡੀ ਵੇਖ ਸਕਦੇ ਹੋ, ਉਸ ਵਿੱਚ ਵੀ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਹੈ। ਜਿਸ ਵਿੱਚ ਨਹੀਂ ਲੱਗੀ ਹੋਈ ਹੈ, ਇਹ ਉਪਰਾਲਾ ਹੈ, ਇਹ ਆਦੇਸ਼ ਹੈ ਕਿ ਉਹ ਵੀ ਛੇਤੀ ਛੇਤੀ ਲਗਾ ਜਾਣ। ਜਿਸ ਗੱਡੀ ਵਿੱਚ ਨਹੀਂ ਲੱਗੂਗੀ, ਉਸ ਦਾ ਵੀ ਚਲਾਨ ਹੋਊਗਾ।
ਸਰ, ਇਹਨਾਂ ਵਾਰਦਾਤਾਂ ਤੋਂ ਉੱਪਰ ਕਿੰਨੀ ਕੁ ਰੋਕਥਾਮ ਹੋਊਗੀ ਸਰ?
ਅੱਜ ਕਿੰਨੇ ਚਲਾਨ ਕਰਤੇ?
ਹਾਂਜੀ ਹਾਂਜੀ
ਇਹਦੇ ਤੋਂ ਵਾਰਦਾਤਾਂ ਦੀ ਜਿਹੜੀ ਰੋਕਥਾਮ, ਉਹ ਕਿੰਨੀ ਕੁ ਹੋ ਸਕਦੀ ਹੈ?
ਦੇਖੋ ਜੀ, ਇਹ ਜਿਹੜਾ ਡਿਸੀਜਨ ਹੈ, ਇਹ ਬਹੁਤ ਹੀ ਵਧੀਆ ਡਿਸੀਜਨ ਹੈ। ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟ ਹੁੰਦੀ ਹੈ, ਉਸ ਵਿੱਚ ਜਿਹੜਾ ਫੀਚਰ ਹੁੰਦਾ ਹੈ ਕਿ ਉਹਨੂੰ ਟੈਂਪਰ ਨਹੀਂ ਕੀਤਾ ਜਾ ਸਕਦਾ ਤੇ ਜਿਵੇਂ ਕੋਈ ਗੱਡੀ ਦੀ ਚੋਰੀ ਹੁੰਦੀ ਹੈ, ਉਹ ਚੋਰੀ ਨੂੰ ਟਰੇਸ ਕਰਨ ਵਿੱਚ ਬੜੀ ਸਫਲਤਾ ਮਿਲਦੀ ਹੈ। ਤੇ ਜਿਹੜੇ ਤੁਸੀਂ ਵੇਖੋਗੇ, ਜਿਹੜਾ ਸਮਾਰਟ ਸਿਟੀ ਪ੍ਰੋਜੈਕਟ ਹੈ ਲੁਧਿਆਣਾ ਤੇ ਚੰਡੀਗੜ੍ਹ, ਉੱਥੇ ਜਿਹੜੇ ਕੈਮਰੇ ਲੱਗੇ ਹੈ, ਏ ਐਨ ਪੀ ਆਰ ਕੈਮਰੇ, ਆਟੋਮੈਟਿਕ ਨੰਬਰ ਪਲੇਟ ਰੈਕੋਗਨੀਸ਼ਨ ਕੈਮਰੇ, ਉਹ ਕੈਮਰੇ ਤੋਂ ਬੜੀ ਮਦਦ ਮਿਲਦੀ ਹੈ ਇਹ ਗੱਡੀਆਂ ਦਾ ਨੰਬਰ ਜਾਣਨ ਵਿੱਚ। ਜਿਹੜਾ ਜਿਹੜਾ number plate high security number plate ਨਹੀਂ ਹੁੰਦਾ ਹੈ, ਉਹ ਪਹਿਚਾਣ ਵਿੱਚ ਦਿੱਕਤ ਆਉਂਦੀ ਹੈ। ਇਹ ਨੰਬਰ ਪਲੇਟ ਹੋਣ ਤੋਂ ਜਿਹੜਾ ਲੁੱਟ ਖੋਹ ਦੀ ਵਾਰਦਾਤ ਤੋਂ ਵੀ ਠੱਲ੍ਹ ਪਊਗੀ। ਜਿਵੇਂ ਕੋਈ ਵਾਰਦਾਤ ਹੋ ਵੀ ਜਾਂਦੀ ਹੈ, ਉਹਨੂੰ ਟਰੇਸ ਕਰਨ 'ਚ ਬੜੀ ਮਦਦ ਮਿਲੂਗੀ ਇਹ ਹਾਈ ਸਿਕਿਉਰਿਟੀ ਨੰਬਰ ਪਲੇਟ ਕਾਰਨ ਜੀ।
ਅੱਜ ਕਿੰਨੇ ਚਲਾਨ ਕੀਤੇ ਗਏ ਹੈ?
ਅੱਜ ਹੁਣ ਤੱਕ ਮੈਂ ਡੇਟਾ ਆਪ ਨੂੰ ਕਲੈਕਟ ਕਰਕੇ ਦੇ ਦਾਂਗਾ, ਹੈ ਨਾ। ਹੁਣ ਚਾਲੀ ਤੋਂ ਵੱਧ ਚਲਾਨ ਹੋ ਚੁੱਕੇ ਹਨ।
ਸਰ, ਜੁਗਾੜੂ ਗੱਡੀਆਂ ਦੇ ਵੀ ਨੰਬਰ ਪਲੇਟਾਂ ਨਹੀਂ ਹੁੰਦੀਆਂ ਸਰ, ਉਹਨੂੰ ਲੈ ਕੇ ਕੀ ਆ?
ਜਿਹੜਾ ਜੁਗਾਰੂ ਗੱਡੀ ਹੈ, ਉਹ ਮੈਂ ਉਸ ਦਾ ਰੂਲ ਦੇਖ ਲਾਂਗਾ, ਹੈ ਨਾ, ਉਸਦਾ ਕੀ ਰੂਲ ਹੈ, ਮੈਂ ਉਹ ਦੱਸਾਂਗਾ।